ਹਾਂਜੀ, ਜਿੰਨੇ ਵੀ ਦੋਸਤ ਮਿੱਤਰ ਸਾਰੇ ਮੇਰੇ ਨਾਲ ਜੁੜੇ ਹੋਏ, ਸਾਰਿਆਂ ਨੂੰ Kesar Teja ਬਾਲਦੀਆ ਵੱਲੋਂ ਸਤਿ ਸ੍ਰੀ ਅਕਾਲ। ਤੇ ਮੌਸਮ ਬਹੁਤ ਸੁਹਾਵਣਾ ਹੈ। ਅੱਜ ਹਾਜ਼ਰੀ ਲਾਉਣ ਲੱਗਿਆ, ਕੋਈ ਸੁਝਾਅ ਦੇਣ ਲੱਗਿਆ। ਸੁਝਾਅ ਇਹ ਹੈ, ਜੋ ਮੈਨੂੰ ਪ੍ਰਾਪਤ ਹੋਇਆ ਮੈਂ ਤੁਹਾਡੇ ਅੱਗੇ ਰੱਖ ਰਿਹਾ। ਉਹ ਜਾਣਕਾਰੀ ਇਹ ਹੈ ਵੀ ਅੱਜ ਕੱਲ੍ਹ ਕਲਾਕਾਰਾਂ ਦੇ ਵਿੱਚ ਜੁਗਨੀ ਗਾਉਣ ਨੂੰ ਬਹੁਤ ਮਿਲ ਰਹੀ ਹੈ ਤੁਹਾਨੂੰ, ਬਹੁਤ ਮਸ਼ਹੂਰ ਹੋਈ ਆ, ਨਾਮ ਬਹੁਤ ਵੱਡਾ ਹੋਇਆ ਜੁਗਨੀ ਦਾ। ਕਿਤੇ ਵੀ ਗੀਤ ਵੱਜਦਾ ਤਾਂ ਕਲਾਕਾਰ, ਹਰ ਇੱਕ ਕਲਾਕਾਰ ਨੇ ਮੇਰਾ ਖਿਆਲ ਹੈ ਜੁਗਨੀ ਗਾਈ ਹੈ, ਕੋਈ ਵਿਰਲਾ ਹੀ ਹੋਊਗਾ ਜਿਹਨੇ ਨਹੀਂ ਗਾਈ। ਤਾਂ ਇਹਦੇ ਬਾਰੇ ਮੈਂ ਜੋ ਮੈਨੂੰ ਪ੍ਰਾਪਤ ਹੋਇਆ ਇਤਿਹਾਸ, ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਿਆ। ਸੰਨ ਉੱਨੀ ਸੌ ਛੇ ਦੀ ਗੱਲ ਹੈ, ਜਦੋਂ ਆਪਣਾ ਦੇਸ਼ ਗੁਲਾਮ ਸੀ ਅੰਗਰੇਜ਼ਾਂ ਦਾ, ਤਾਂ ਉਹ ਛੇ ਦੇ ਵਿੱਚ ਉਹਨਾਂ ਦਾ ਪੰਜਾਹਵਾਂ ਵਰ੍ਹੇਗੰਢ ਮਨਾਈ ਜਾ ਰਹੀ ਸੀ। ਉਹ ਕੀ ਮਨਾ ਰਹੇ ਸੀ? ਉਹਨਾਂ ਦੇ ਦਿਮਾਗ 'ਚ ਆਈ ਗੱਲ ਵੀ ਆਪਾਂ ਇੱਕ ਮਿਸਾਲ ਲੈ ਕੇ ਸਾਰੇ ਜ ਆਪਣੇ ਦੇਸ਼ ਦੇ ਵਿੱਚ ਫਿਰਿਆ ਜਾਵੇ ਅਤੇ ਉਹ ਜੁਗਲਬੰਦੀ ਕੀਤੀ ਜਾਵੇ, ਵੀ ਮਿਸਾਲ ਨਾਲ ਜੁਗਲੀ ਬਣ ਮਨਾਈ ਜਾਵੇ, ਇੱਕ ਤਰ੍ਹਾਂ ਦਾ ਨਾਮ ਦਿੱਤਾ ਸੀ ਉਹਨਾਂ ਨੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਇਹ ਜਿਹੜਾ ਪ੍ਰਚਾਰ ਆ ਲੋਕਾਂ 'ਚ, ਇਹ ਕਲਾਕਾਰਾਂ ਦੇ ਥਰੂ ਹੀ ਅੱਗੇ ਜਾਵੇਗਾ। ਫਿਰ ਉਹਨਾਂ ਨੇ ਕੀ ਸੋਚਿਆ, ਆਪਣੇ ਮਾਝੇ ਦੇ ਦੋ ਕਲਾਕਾਰ ਜਿਨ੍ਹਾਂ ਦੇ ਵਿੱਚ ਨਾਮ ਬਿਸ਼ਨਾ ਅਤੇ ਮੰਦਾ, ਇਹ ਦੋ ਨਾਮ ਪ੍ਰਾਪਤ ਹੋਏ, ਉਹਨਾਂ ਨੂੰ ਨਾਲ ਗੱਲਬਾਤ ਕੀਤੀ ਵੀ ਤੁਸੀਂ ਜੁਗਲੀ ਗਾਉਣਾ ਅਤੇ ਆਪਣੇ ਗੀਤ ਵਗੈਰਾ ਤਿਆਰ ਕਰ ਲਓ, ਜਿੱਥੇ ਜਿੱਥੇ ਮਿਸਾਲ ਲੈ ਕੇ ਜਾਵਾਂਗੇ ਤਾਂ ਤੁਸੀਂ ਜ਼ਰੂਰ ਗਾਉਣਾ ਲੱਗਣਾ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹ ਪੰਜਾਹਵਾਂ ਵਰ੍ਹੇਗੰਢ ਕਿਵੇਂ ਮਨਾਈ ਜਾ ਰਹੀ ਹੈ। ਤਾਂ ਉਹਨਾਂ ਨੇ ਤਿਆਰ ਕੀਤਾ, ਗੀਤ ਗੂਤ ਤਿਆਰ ਕੀਤੇ। ਤਾਂ ਉਹ ਅਨਪੜ੍ਹ ਆਦਮੀ ਸੀ ਦੋਨੋਂ ਕਲਾਕਾਰ। ਉਹਨਾਂ ਨੇ ਕੀ ਸੋਚਿਆ, ਉਹ ਜੁ ਜੁਗਲੀ ਗਾਉਂਦੇ ਗਾਉਂਦੇ ਉਹ ਜੁਗਨੀ ਗਾ ਬੈਠੇ। ਉਹ ਇੰਨੀ ਮਨ 'ਚ ਉਹਨਾਂ ਦੇ ਦਿਮਾਗ 'ਤੇ ਚੜ੍ਹਨ ਲੱਗੀ, ਜੁਗਨੀ ਲੁਧਿਆਣੇ ਵਾਗੀ, ਜੁਗਨੀ ਮੋਰਿੰਡੇ ਵਾਗੀ, ਅੱਜ ਕੱਲ੍ਹ ਚੱਲ ਰਿਹਾ ਨਾ ਇਹ ਕੰਮ, ਜੁਗਨੀ ਬੰਬੇ, ਜੁਗਨੀ ਕਿਤੇ ਵੀ ਚਲੀ ਜਾਂਦੀ ਹੈ ਅਤੇ ਬਹੁਤ ਪਾਕਿਸਤਾਨ 'ਚ ਵੀ ਗਾਇਆ ਜਾਂਦਾ। ਆਲਮ ਲੋਹਾਰ ਜੀ ਬਹੁਤ ਵਧੀਆ ਗਾਉਂਦੇ ਨੇ। ਅਤੇ ਇਸ ਕਰਕੇ ਜਦੋਂ ਇਹ ਹੌਲੀ ਹੌਲੀ ਲਹਿਰ ਫੜ ਗਈ ਜੁਗਨੀ ਦੀ, ਤਾਂ ਉਸ ਤੋਂ ਬਾਅਦ ਇਹ ਲਹਿਰ ਇਹੋ ਜਿਹੀ ਬਣੀ ਕਿ ਅੰਗਰੇਜ਼ਾਂ ਨੂੰ ਜੀਣਾ ਹਰਾਮ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਕੀ ਸੋਚਿਆ, ਜਿਹੜੇ ਦੋਏ ਕਲਾਕਾਰ ਸੀ ਵੀ ਇਹ ਤਾਂ ਆਪਾਂ ਨੂੰ ਫੇਲ ਕਰ ਗਏ, ਤਾਂ ਉਹਨਾਂ ਨੂੰ ਉਹਨਾਂ ਨੇ ਮਾਰ ਕੇ ਦਫਨਾਤਾ। ਇਸ ਕਰਕੇ ਜੁਗਨੀ ਪ੍ਰਫੁੱਲਤ ਹੋ ਗਈ, ਅੱਜ ਵੀ ਗਾਈ ਜਾਂਦੀ ਹੈ। ਅਤੇ ਬਾਕੀ ਜਿੰਨੀ ਕੁ ਮੈਨੂੰ ਸਮਝ ਤੀ, ਜਿੱਥੋਂ ਮੈਨੂੰ ਮਿਲੀ ਹੈ, ਮਾਫ ਕਰਨਾ, ਕਈ ਵੀਰ ਹੋਰ ਤਰੀਕੇ ਨਾਲ ਵੀ ਜੁਗਨੀ ਦੀ ਜਾਣਕਾਰੀ ਲੈ ਸਕਦੇ ਨੇ ਜਾਂ ਦੇ ਸਕਦੇ ਨੇ, ਪਰ ਮੈਨੂੰ ਇੰਨੀ ਕੁ ਸਮਝ ਆਈ, ਮੈਂ ਸੋਚਿਆ ਵੀ ਕਿਉਂ ਨਾ ਆਪਣੇ ਦੋਸਤਾਂ ਦੇ ਵਿੱਚ ਪ੍ਰਫੁੱਲਤ ਕੀਤੀ ਜਾਵੇ। ਅਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ ਜੀ।